ਆਪਾਂ ਕਿਸੇ ਤਰ੍ਹਾਂ ਆਪਣੀ ਜਿਹੜੀ ਕਮਿਊਨਿਟੀ ਆ, ਉਹਨੂੰ ਆਪਾਂ ਲਾਅ ਐਨਫੋਰਸਮੈਂਟ ਨਾਲ ਜੋੜ ਸਕੀਏ। ਸੋ ਇਹ ਗਾਲਾ ਸਾਡੇ ਲਈ ਬਹੁਤ ਇੰਪੋਰਟੈਂਟ ਆ।
ਆਪਾਂ ਪ੍ਰੋਗਰਾਮ ਕਰ ਰਹੇ ਹਾਂ ਅੱਗੇ, ਜਿੰਨਾ ਕਿ ਆਪਣੀ ਜਿਹੜੀ ਕਮਿਊਨਿਟੀ ਆ, ਅਸੀਂ ਉਹਨਾਂ ਦੀ ਹੈਲਪ ਕਰ ਅ, ਕਰ ਸਕਦੇ ਹਾਂ ਤੇ ਆਪਣੇ ਅਸੀਂ ਕਰਨਾ ਚਾਹੁੰਦੇ ਹਾਂ ਅੱਗੇ ਤੋਂ, ਤੇ ਉਹ ਦੇਖ ਸਕਣ ਕਿ ਜਿਹੜੇ ਸਿੱਖ ਆਫੀਸਰ ਐਸੋਸੀਏਸ਼ਨ ਆ, ਉਹ ਆਪਣੀ ਕਮਿਊਨਿਟੀ ਦੀ ਕੀ ਕਰ ਰਹੇ ਨੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਊਯਾਰਕ ਸਿਟੀ ਪੁਲਿਸ ਦੀ ਸਿੱਖ ਔਫੀਸਰਜ਼ ਐਸੋਸੀਏਸ਼ਨ ਸੰਸਥਾ ਦੇ ਵੱਲੋਂ ਆਪਣਾ ਐਨੁਅਲ ਅਵਾਰਡ ਗਾਲਾ ਸਮਾਰੋਹ ਕਰਵਾਇਆ ਗਿਆ। ਇਸ ਸਮਾਰੋਹ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਮੌਜੂਦ ਅਫਸਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਭਾਰਤੀ ਭਾਈਚਾਰੇ ਅਤੇ ਅਮਰੀਕੀ ਪ੍ਰਸ਼ਾਸਨ ਦੇ ਵਿਚਕਾਰ ਤਾਲਮੇਲ ਨੂੰ ਹੋਰ ਮਜ਼ਬੂਤ ਕਰਨ ਦੀ ਇੱਕ ਬਾਕਮਾਲ ਕੋਸ਼ਿਸ਼ ਕੀਤੀ ਗਈ। ਨਿਊਯਾਰਕ ਸਿਟੀ ਦੀ ਪੁਲਿਸ ਵਿੱਚ ਸੇਵਾ ਕਰ ਰਹੇ ਸਿੱਖ ਅਫਸਰਾਂ ਦੇ ਵੱਲੋਂ ਬਣਾਈ ਗਈ ਸੰਸਥਾ ਸਿੱਖ ਔਫੀਸਰਜ਼ ਐਸੋਸੀਏਸ਼ਨ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਪਣਾ ਚੌਥਾ ਐਨੁਅਲ ਅਵਾਰਡ ਗਾਲਾ ਸਮਾਰੋਹ ਸ਼ਾਨਦਾਰ ਢੰਗ ਨਾਲ ਆਯੋਜਿਤ ਕੀਤਾ ਗਿਆ। ਇਸ ਵਿਸ਼ੇਸ਼ ਗਾਲਾ ਨਾਈਟ ਦਾ ਮਕਸਦ ਨਾ ਸਿਰਫ ਸਿੱਖ ਅਫਸਰਾਂ ਦੀਆਂ ਸੇਵਾਵਾਂ ਨੂੰ ਮਾਣ ਦੇਣਾ, ਸਗੋਂ ਭਾਰਤੀ ਕਮਿਊਨਿਟੀ ਅਤੇ ਅਮਰੀਕੀ ਪੁਲਿਸ ਵਿਭਾਗ ਦੇ ਵਿਚਕਾਰ ਆਪਸੀ ਤਾਲਮੇਲ ਅਤੇ ਭਾਈਚਾਰਕ ਮਜ਼ਬੂਤੀ ਨੂੰ ਹੋਰ ਵੀ ਵਧਾਉਣਾ ਹੈ। ਇਹ ਉਪਰਾਲਾ ਐਨਵਾਈਪੀਡੀ ਦੇ ਸਿੱਖ ਆਫੀਸਰਜ਼ ਗੁਰਵਿੰਦਰ ਸਿੰਘ ਅਤੇ ਨਵਦੀਪ ਸਿੰਘ ਦੇ ਵੱਲੋਂ ਆਪਣੀ ਟੀਮ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਗਿਆ, ਜਿਸ ਸੰਬੰਧੀ ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ।
ਅੱਜ ਅਸੀਂ ਸਿੱਖ ਆਫੀਸਰ ਐਸੋਸੀਏਸ਼ਨ ਆਪਣਾ fourth annual awards and scholarship gala ਕਰਾ ਰਹੇ ਹਾਂ। ਹਰੇਕ ਸਾਲ ਦੀ ਤਰ੍ਹਾਂ ਅਸੀਂ ਆਪਣੀ ਜਿਹੜੀ ਆਰਗੇਨਾਈਜੇਸ਼ਨ ਹੈ, ਜੋ ਸਿੱਖ ਆਫੀਸਰ ਐਸੋਸੀਏਸ਼ਨ ਹੈ, ਜੋ ਕਿ ਐਨਵਾਈਪੀਡੀ ਵਿੱਚ ਐਸਟੈਬਲਿਸ਼ ਹੈ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਆਰਗੇਨਾਈਜੇਸ਼ਨ ਵਾਸਤੇ ਫੰਡ ਰੇਜ਼ ਕਰੀਏ। ਸੋ ਇਹ ਅਵਾਰਡ ਗਾਲਾ not only ਕਿ ਫੰਡ ਰੇਜ਼ਰ, ਕਿ ਆਪਣੀ ਕਮਿਊਨਿਟੀ ਨੂੰ ਦੂਸਰੀ ਕਮਿਊਨਿਟੀਆਂ ਨੂੰ ਇੰਟਰੋਡਿਊਸ ਕਰਨ ਨੂੰ ਆ। ਇੱਥੇ ਤੁਸੀਂ ਦੇਖੋਗੇ ਐਨਵਾਈਪੀਡੀ ਚ ਆਲਮੋਸਟ ਪੰਜਾਹ ਫਰਟਰਨਲ ਗਰੁੱਪਸ ਨੇ ਜੋ ਕਿ ਡਿਫਰੈਂਟ ਏਰੀਆ ਚੋਂ ਆਉਂਦੇ ਨੇ, ਉਹ ਸਾਰੇ ਇੱਥੇ ਆਏ ਹੋ ਆ। ਆਪਣੇ ਕਮਿਊਨਿਟੀ ਮੈਂਬਰਸ ਉਹ ਆਏ ਹੋ ਆ, ਆਪਣੇ ਅ, ਗੁਰੂ ਘਰੋਂ ਵੀ ਸਾਰੇ ਆਏ ਹੋ ਆ। ਇਹ ਹੈ ਕਿ ਆਪਾਂ ਕਿਸੇ ਤਰ੍ਹਾਂ ਆਪਣੀ ਜਿਹੜੀ ਕਮਿਊਨਿਟੀ ਆ, ਉਹਨੂੰ ਆਪਾਂ ਲਾਅ ਐਨਫੋਰਸਮੈਂਟ ਨਾਲ ਜੋੜ ਸਕੀਏ। ਸੋ ਇਹ ਗਾਲਾ ਸਾਡੇ ਲਈ ਬਹੁਤ ਇੰਪੋਰਟੈਂਟ ਆ। ਤੇ ਆਲਸੋ ਅਸੀਂ ਹਰੇਕ ਸਾਲ ਸੰਦੀਪ ਧਾਲੀਵਾਲ ਦਾ, ਡੈਪੂਟੀ ਸ਼ੈਰਿਫ ਸੰਦੀਪ ਧਾਲੀਵਾਲ, ਜੋ ਕਿ ਟੈਕਸਸ ਵਿੱਚ ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੇ ਨਾਂ ਤੇ ਅਸੀਂ ਸਕਾਲਰਸ਼ਿਪ ਐਸਟੈਬਲਿਸ਼ ਕੀਤੀ ਹੋਆ, ਉਹ ਹਮੇਸ਼ਾ ਹਰੇਕ ਸਾਲ ਕੇ ਦੇਈਦੀ ਆ। ਸੋ ਸਾਨੂੰ ਮਾਣ ਹੈ ਕਿ ਅਸੀਂ ਇਹ ਕਰ ਸਕਦੇ ਹਾਂ ਆਪਣੀ ਕਮਿਊਨਿਟੀ ਲਈ। ਸੋ
ਅੱਜ ਅਸੀਂ ਇੱਥੇ ਚੌਥਾ ਸਿੱਖ ਆਫੀਸਰਸ ਐਸੋਸੀਏਸ਼ਨ ਦਾ ਗਾਲਾ ਮਨਾ ਰਹੇ ਹਾਂ। ਅੱਜ ਇਹ ਗਾਲਾ ਅਸੀਂ ਤਾਂ ਮਨਾ ਰਹੇ ਹਾਂ ਕਿਉਂਕਿ ਅਸੀਂ ਜਿਹੜੇ ਸਾਡੇ ਬੋਰਡ ਮੈਂਬਰ ਆ, ਟਰਸਟੀਸ ਆ, ਜਨਰਲ ਮੈਂਬਰ ਆ, ਜਿਹੜੀ ਕਮਿਊਨਿਟੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਅੱਜ ਕਿ ਜਿਹੜਾ ਆਪਾਂ ਇਸ ਮੈਦਾਨ ਤੱਕ ਪਹੁੰਚੇ ਹਾਂ। ਨਾਲ ਦੇ ਨਾਲ ਜਿਹੜੇ ਅਸੀਂ ਐਨਵਾਈਪੀਡੀ ਦੇ ਐਗਜ਼ੈਕਟਿਵਸ ਨੇ, ਉਹਨਾਂ ਦਾ ਵੀ ਧੰਨਵਾਦ ਕਰਨ ਨੂੰ ਇੱਥੇ ਉਹਨਾਂ ਨੂੰ ਬੁਲਾਇਆ ਆ ਕਿ ਉਹ ਦੇਖ ਸਕਣ ਸਿੱਖ ਆਫੀਸਰ ਐਸੋਸੀਏਸ਼ਨ ਦੀਆਂ ਜਿਹੜੇ ਉਹਨਾਂ ਅ, ਇੱਥੇ ਕੰਮ ਕੀਤੇ ਆ। ਜਿੱਦਾਂ ਕਿ ਹੁਣ ਅੱਗੇ ਆਪਾਂ ਫਿਊਚਰ ਵਿੱਚ ਆਪਾਂ Toy drives, backpack drives ਬੱਚਿਆਂ ਲਈ ਆਪਣੇ ਸਕੂਲ ਵਿੱਚ, ਰਿਚਮੰਡ ਹਿੱਲ ਦੇ ਵਿੱਚ ਖਾਸ ਕਰਕੇ, coat drives, school back to school bag drives, ਇਦਾਂ ਦੇ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਅੱਗੇ, ਜਿੰਨਾ ਕਿ ਆਪਣੀ ਜਿਹੜੀ ਕਮਿਊਨਿਟੀ ਆ, ਅਸੀਂ ਉਹਨਾਂ ਦੀ ਹੈਲਪ ਕਰ ਅ, ਕਰ ਸਕਦੇ ਹਾਂ ਤੇ ਆਪਣੇ ਅਸੀਂ ਕਰਨਾ ਚਾਹੁੰਦੇ ਹਾਂ ਅੱਗੇ ਤੋਂ, ਤੇ ਉਹ ਦੇਖ ਸਕਣ ਕਿ ਜਿਹੜਾ ਸਿੱਖ ਆਫੀਸਰ ਐਸੋਸੀਏਸ਼ਨ ਆ, ਉਹ ਆਪਣੀ ਕਮਿਊਨਿਟੀ ਦੀ ਕੀ ਕਰ ਰਹੇ ਨੇ।
ਇਸ ਸਮਾਰੋਹ ਦੇ ਦੌਰਾਨ Life Time Achievement Award, Man and Women of the Year, Commanding Officers Award, Leadership Award ਅਤੇ ਹੋਰ ਕਈ ਕੈਟਾਗਰੀਆਂ ਦੇ ਵਿੱਚ ਵਿਸ਼ੇਸ਼ ਸਨਮਾਨ ਦਿੱਤੇ ਗਏ। ਇਹ ਸਨਮਾਨ ਉਹਨਾਂ ਅਫਸਰਾਂ ਨੂੰ ਦਿੱਤੇ ਗਏ ਜਿਨ੍ਹਾਂ ਨੇ ਨਾ ਸਿਰਫ ਪੁਲਿਸ ਵਿਭਾਗ ਦੇ ਵਿੱਚ ਸ਼ਾਨਦਾਰ ਸੇਵਾਵਾਂ ਦਿੱਤੀਆਂ, ਸਗੋਂ ਸਮਾਜਿਕ ਸੇਵਾ ਅਤੇ ਕਮਿਊਨਿਟੀ ਸਹਿਯੋਗ ਦੇ ਵਿੱਚ ਵੀ ਆਪਣਾ ਵਿਸ਼ੇਸ਼ ਯੋਗਦਾਨ ਪਾਇਆ।
When I think of the Sikh community, I think of courage. I think of community. But it takes one just to go into Gurdwara and think of all the heartwarming and acceptance and pledge to the community. The Sikhs are some of the warmest people that you will ever, ever come across. Give yourselves a round of applause.
When I came into office in twenty twenty-three, we developed a great relationship, President and this entire board, because we have the same mission, the mission uh, to fight for fairness for our members. And that's what this organization has done through the years, to fight for recognition, to fight for respect. But you also have fought for fairness for all police officers, just like the P B A. And all of us in this room can recognize over the last few years that our members who are in tier three had an inferior pension to those in the rest of the, to the state, which was unfair.
ਇਸ ਅਵਾਰਡ ਗਾਲਾ ਸਮਾਰੋਹ ਦੇ ਵਿੱਚ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਅਤੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਸਮੇਤ ਹੋਰ ਕਈ ਸਿੱਖ ਅਤੇ ਭਾਰਤੀ ਸੰਸਥਾਵਾਂ ਦੇ ਪ੍ਰਤੀਨਿਧੀਆਂ ਨੇ ਸ਼ਮੂਲੀਅਤ ਕੀਤੀ। ਸਿੱਖ ਕਮਿਊਨਿਟੀ ਦੇ ਮਾਣਯੋਗ ਆਗੂਆਂ ਨੇ ਵੀ ਇਸ ਸਮਾਰੋਹ ਦੇ ਵਿੱਚ ਹਿੱਸਾ ਲੈ ਕੇ ਆਪਣਾ ਸਹਿਯੋਗ ਦਿੱਤਾ। ਇਸ ਮੌਕੇ ਐਨਵਾਈਪੀਡੀ ਦੇ ਸਾਰੇ ਅਫਸਰ ਆਪਣੇ ਪਰਿਵਾਰਾਂ ਦੇ ਸਮੇਤ ਸ਼ਿਰਕਤ ਕਰਦੇ ਨਜ਼ਰ ਆਏ।
That we want to recruit members of the Sikh community to become police officers. But those of the faith who wear turbans would have a problem with the eight-point cap. So Sergeant Singh and your team fought hard and went to the city, went to the highest levels of government, and said that we need to recruit Sikh members of the community, and if we can put the cap device on a turban in place of the eight-point cap, that would be a tremendous, tremendous help to our recruitment efforts. Right, Chief Benoit?
And that was done. That was a successful fight that each and every one of you should be so proud of. That is something that I don't believe.
Uh, the entire board, uh, the president, Gurvinder Singh. Uh, you know, Gurvinder, you had said some words about me in the beginning that uh, really resonate. You said that when I took over as commanding officer of the one hundred second Precinct, that I became a member of the community. I can't tell you how much that means to me, because that's exactly what I set out to do. The relationships that I built over my years there, almost three plus years in the one oh two, are long lasting. And to receive this award nearly nine months after leaving the one oh two precinct proves just that. I see many members of the community that I know are in attendance tonight. Kang, Dylan Singh, who is, was my sergeant at arms, my community council. It's great to see you again.
I want to say thank you to the Sikh Officers uh, Association for honoring me. Very humbled to receive this award. Uh, I want to talk about the department, how good the department has been, not only to me, but all these officers standing on my left and my right, as well as on the seats behind you guys.
ਇਸ ਗਾਲਾ ਦੇ ਨਾਲ ਆਪਸੀ ਭਾਈਚਾਰਕ ਸਾਂਝ, ਏਕਤਾ ਤੇ ਸਮਝਦਾਰੀ ਦਾ ਸੁਨੇਹਾ ਹੋਰ ਵੀ ਮਜ਼ਬੂਤ ਹੋਇਆ। ਸਿੱਖ ਆਫੀਸਰਜ਼ ਐਸੋਸੀਏਸ਼ਨ ਦੀ ਇਸ ਕੋਸ਼ਿਸ਼ ਦੀ ਹਰ ਪਾਸੇ ਪ੍ਰਸ਼ੰਸਾ ਹੋ ਰਹੀ ਹੈ, ਕਿਉਂਕਿ ਇਹ ਨਾ ਸਿਰਫ ਸਿੱਖ ਪੁਲਿਸ ਅਫਸਰਾਂ ਦੀ ਪਹਿਚਾਣ ਨੂੰ ਮਜ਼ਬੂਤ ਕਰਦਾ ਹੈ, ਸਗੋਂ ਭਾਰਤੀ ਕਮਿਊਨਿਟੀ ਅਤੇ ਅਮਰੀਕੀ ਪ੍ਰਸ਼ਾਸਨ ਦੇ ਵਿਚਕਾਰ ਦੋਸਤੀ ਦਾ ਨਵਾਂ ਸੁਨੇਹਾ ਵੀ ਪਹੁੰਚਾਉਂਦਾ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.